ਇੱਕ ਪਿੰਡ ਡੈਣਵਿੰਡ, ਡੈਣਵਿੰਡ ਪਿੰਡ ਦੇ ਵਿੱਚ ਇੱਕ ਪੁਲਿਸ ਦਾ ਥਾਣੇਦਾਰ, ਜਿਹਦੀ ਆਪਣੀ ਘਰਵਾਲੀ ਆਮ ਆਦਮੀ ਪਾਰਟੀ ਦੀ ਇੱਕ ਆਗੂ ਤੇ ਪਿੰਡ ਦੀ ਸਰਪੰਚ, ਜਿੱਥੇ ਖੁੱਲ੍ਹੇਆਮ ਨਸ਼ਾ ਵੇਚਦਾ, ਲੋਕ ਕਹਿੰਦੇ ਸਰਪੰਚ ਸਾਹਿਬ ਕੁਛ ਕਰੋ। ਤੇ ਉਸ ਪਿੰਡ ਦੇ ਸਰਪੰਚ ਦਾ ਆਪਣਾ ਮੁੰਡਾ ਜਿਹੜਾ ਵਿਦੇਸ਼ ਤੋਂ ਆਇਆ ਸੀ ਤੇ ਵਾਪਸ ਜਾਣਾ ਸੀ ਉਹਨੇ, ਆਏ 13 ਨੂੰ ਉਹਦਾ ਜਨਮ ਦਿਨ ਸੀਗਾ, 13 ਜੁਲਾਈ ਨੂੰ, ਤੇ 15 ਨੂੰ ਉਹਦੀ ਫਲਾਈਟ ਸੀ ਵਾਪਸ ਜਾਣ ਦੀ। ਇਟਲੀ ਦਾ ਨਾਗਰਿਕ ਸੀ। ਨਸ਼ਿਆਂ ਦੀ ਭੇਟ ਚੜ੍ਹ ਕੇ ਤੇ ਡੈਥ ਹੋ ਜਾਂਦੀ। ਘਰੋਂ ਬੀਅਰ ਦੀ ਬੋਤਲ ਲੈਣ ਜਾਂਦਾ, ਗਾਂਹ ਨਿਕਲ ਜਾਂਦਾ। ਤੇ ਫਿਰ ਸਾਡਾ ਜਿਹੜਾ ਇਹ ਨਸ਼ਾ ਤਸਕਰਾਂ ਦਾ ਮਾਫੀਆ ਵਾ, ਉਹਨਾਂ ਦੀ ਡਿਊਟੀ ਲੱਗੀ ਆ ਵੀ ਪੰਜਾਬ ਦੀ ਜਵਾਨੀ ਨੂੰ ਤੁਸੀਂ ਬਰਬਾਦ ਵੀ ਕਰਨਾ ਤੇ ਖਤਮ ਵੀ ਕਰਨਾ। ਤੇ ਉਹ ਸਰਪੰਚ ਜਿਹੜਾ ਜਦੋਂ ਪਤਾ ਲੱਗਦਾ ਸਵੇਰੇ 8 ਵਜੇ ਫੋਨ ਆਉਂਦਾ ਵੀ ਇੱਕ ਲਾਸ਼ ਪਈ, ਜਾਂਦਾ ਤੇ ਆ ਕੇ ਆਪਣੇ ਮੁੰਡੇ ਦੀ ਲਾਸ਼ ਵੇਂਹਦਾ ਵਾ। ਜਿਹੜੀ ਭਾਵੁਕ ਉਹ ਅਰਦਾਸ ਕਰਦਾ ਉੱਥੇ, ਉੱਥੇ ਤੋਂ ਮਾਨ ਸਾਹਿਬ ਬੜੇ ਪ੍ਰਭਾਵਿਤ। ਉਹਨੇ ਸ਼ੁਕਰਾਨਾ ਕੀਤਾ ਰੱਬ ਦਾ ਕਿ ਸੱਚੇ ਪਾਤਸ਼ਾਹ ਤੂੰ ਹੀ ਦਿੱਤਾ ਸੀ, ਤੂੰ ਹੀ ਲੈ ਗਿਆ। ਤੇ ਮੈਂ ਸੋਚਦਾ ਉਹਦੇ ਕੋਲ ਬਾਕੀ ਰਹਿ ਵੀ ਕੀ ਗਿਆ ਸੀ। ਇਹਦੀ ਗੱਲ ਕਹਿਣ ਤੋਂ ਉਹਦੀ ਅਰਦਾਸ ਬੜੀ ਉਹ ਚਰਚਿਤ ਹੋਈ। ਚਰਚਿਤ ਹੋਣ ਤੋਂ ਬਾਅਦ ਚਲੋ ਉਹਦੇ ਘਰ ਰਿਸ਼ਤੇਦਾਰਾਂ ਨੇ ਆਉਣਾ ਸੀਗਾ। ਉਹਨੇ ਇੰਨੀ ਗੱਲ ਕਹੀ ਵੀ ਮੇਰੇ ਪਿੰਡ ਦੇ ਵਿੱਚੋਂ 2000 ਜਿਹੜੇ ਕੈਪਸੂਲ ਫੜੇ ਗਏ ਤੇ ਘਾਲਾ ਮਾਲਾ ਕਰ ਦਿੱਤਾ ਗਿਆ। ਉਹਦਾ ਸਾਲਾ ਮਾਨਸੇ ਜ਼ਿਲ੍ਹੇ 'ਚ, ਉਹ ਕਹਿੰਦੇ ਅਸੀਂ ਇਹ ਨਸ਼ਾ ਜਿਹੜੀ ਯੁੱਧ ਨਸ਼ਾ ਵਿਰੋਧੀ ਤੋਂ ਪਹਿਲਾਂ ਕਮੇਟੀ ਬਣਾਈ ਸੀ 25 ਮੈਂਬਰਾਂ ਦੀ, ਅਸੀਂ ਬਲੈਰੋ ਦੇ ਵਿੱਚ ਇੱਕ ਨਸ਼ਿਆਂ ਨਾਲ ਭਰੀ ਗੱਡੀ ਫੜਾਈ ਤੇ ਪਰਚੇ ਸਾਡੇ ਤੇ ਕਰ ਦਿੱਤੇ ਵੀ ਤੁਸੀਂ ਗਲਤ ਕੀਤਾ। ਭਗਵੰਤ ਮਾਨ ਜੀ, ਤੁਸੀਂ ਹਾਲੀ ਇੱਕ ਮਗਰਮੱਛ ਫੜਿਆ, ਬੜੇ ਮਗਰਮੱਛ ਤੁਰੇ ਫਿਰਦੇ ਜੇ ਇੱਥੇ। ਤੇ ਉਹ ਮਗਰਮੱਛ ਵੀ ਜਿਵੇਂ ਪੁਲਿਸ ਦੇ ਗਲ ਪੈਂਦਾ ਸੀ ਉਸ ਦਿਨ ਉੱਥੇ ਸਾਰੀਆਂ ਵੀਡੀਓ ਰਿਲੀਜ਼ ਹੋਈਆਂ। ਪੁਲਿਸ ਨੂੰ ਧਮਕੀਆਂ ਦਿੰਦਾ ਸੀਗਾ, 2027 ਬਹੁਤੀ ਦੂਰ ਨਹੀਂ, ਸਰਕਾਰ ਬਦਲ ਲੈਣ ਦਿਓ। ਜੇ ਪੁਲਿਸ ਨੂੰ ਉਹ ਧਮਕੀਆਂ ਦਿੰਦਾ ਸੀ ਵੀ ਅਫਸਰ ਕਿਹੜਾ ਕੰਮ ਕਰੂਗਾ? ਤੁਹਾਨੂੰ ਉਹਨਾਂ ਅਫਸਰਾਂ ਦੇ ਪਿੱਛੇ ਖਲੋਣਾ ਪਊਗਾ, ਉਹਨਾਂ ਨੂੰ ਬੂਸਟ ਕਰਨਾ ਪਊਗਾ। ਕੱਲ੍ਹ ਨੂੰ ਤੁਹਾਡੀ ਸਰਕਾਰ ਨਹੀਂ ਰਹਿੰਦੀ, ਫਿਰ ਹੀ ਉਹਨਾਂ ਦੀ ਮਦਦ ਲਈ ਤੁਹਾਨੂੰ ਅੱਗੇ ਆਉਣਾ ਪਊਗਾ।
ਤੇ ਜਿਸ ਤਰੀਕੇ ਨਾਲ ਬਿਕਰਮ ਸਿੰਘ ਮਜੀਠੀਆ ਨੇ ਨਸ਼ਿਆਂ ਦਾ ਧੰਦਾ ਕੀਤਾ, ਜਿਸ ਤਰੀਕੇ ਨਾਲ ਹੁਣ ਤੱਕ ਬਿੱਟੂ ਔਲਖ, ਬੋਨੀ ਅਜਨਾਲਾ, ਸਾਡੇ ਡੀਜੀਪੀ ਚਟੋਪਾਧਿਆ, ਨਿਰੰਜਨ ਸਿੰਘ ਈਡੀ ਦੇ ਡਿਪਟੀ ਡਾਇਰੈਕਟਰ, ਜੇ ਉਹਨਾਂ ਦੀ ਇੰਟਰਵਿਊ ਸੁਣ ਲਓ ਤੇ ਇਹ ਤੇ ਇੱਕ ਡੌਨ ਸੀਗਾ ਨਸ਼ਿਆਂ ਦਾ ਡੌਨ ਸੀ। ਪਰ ਸਾਨੂੰ ਅਫਸੋਸ ਹੈ ਕਿ ਤੁਹਾਡੀ ਸਰਕਾਰ ਵਿੱਚ ਬਾਣੀਏ ਬਹੁਤ ਤੇ ਬਾਣੀਆਂ ਦਾ ਗਾਂਧੀ ਦਾ ਬਹੁਤ ਪਿਆਰ। ਜਦੋਂ ਗਾਂਧੀ ਨਾਲ ਸਮਝੌਤਾ ਕਰ ਲਈ ਨਾ, ਉਦੋਂ ਗੜਬੜ ਹੋ ਜਾਂਦੀ। ਜਿਹੜਾ ਪਹਿਲਾ ਨਸ਼ਿਆਂ ਦਾ ਕੇਸ ਸੀਗਾ, ਅੱਜ ਤੱਕ ਨਾ ਉਹਦਾ ਚਲਾਨ ਪੇਸ਼ ਹੋਇਆ, ਨਾ ਕਸਟੋਡੀਅਨ ਉਹਦੀ ਬਕਾਇਦਾ ਤੌਰ ਤੇ ਜਾਂਚ ਹੋਈ। ਇਸ 540 ਕਰੋੜ ਦੇ ਵਿੱਚ ਤੁਹਾਡੇ ਜਿਹੜੇ ਫੈਰੀ ਸੋਫਤ ਨੇ, ਐਡਵੋਕੇਟ ਨੇ, ਉਹ ਕਹਿੰਦੇ ਵੀ ਇਸ 540 ਨਹੀਂ, ਇਹਦੇ ਵਿੱਚੋਂ ਹਜ਼ਾਰਾਂ ਕਰੋੜ ਰੁਪਏ ਨਿਕਲਣਗੇ। ਫੈਰੀ ਸੁਪਰ ਕਹਿੰਦੇ 500 ਤੇ 40 ਅਸੀਂ ਉਹ ਲਏ ਨੇ ਜਿਹੜੀਆਂ ਬੈਂਕ ਸਟੇਟਮੈਂਟ ਨੇ। ਇਹਨਾਂ ਦੀਆਂ ਕਿਤਾਬਾਂ ਦੇ ਵਿੱਚ ਬਕਾਇਦਾ ਤੌਰ ਤੇ ਦਰਜ ਕੁਝ ਹੋਰ ਹੈ ਤੇ ਬੈਂਕ ਦੇ ਵਿੱਚ ਕੁਝ ਹੋਰ ਹੈ, ਤੇ ਬਾਕੀ ਪੈਸੇ ਅਸੀਂ ਕਿੱਥੋਂ ਆਏ? ਪੈਸੇ ਕਿੱਥੋਂ ਆਏ ਜੇ ਬਾਕੀ ਪੈਸੇ? ਜੇ ਬਾਕੀ ਪੈਸੇ ਦੱਸਣ ਕਿੱਥੋਂ ਆਏ, ਆਪੇ ਗੱਲ ਮੁੱਕ ਜਾਂਦੀ ਹੈ। ਲੇਕਿਨ ਉਹ ਗੱਲ ਕੁਝ ਬਣ ਨਹੀਂ ਰਹੀ। ਹੁਣ ਮੈਂ ਉਹ ਡਿਟੇਲ 'ਚ ਨਹੀਂ ਜਾਊਂਗਾ, ਉਹਨਾਂ ਜਿੰਨਾ ਤਰੀਕੇ ਨਾਲ ਉਹਦੀ 40-45 ਮਿੰਟਾਂ ਦੀ ਇੰਟਰਵਿਊ 'ਚ ਆਪਣੇ ਇੱਕ ਇੱਕ ਡਿਟੇਲ ਦੱਸੀ ਹੈ। ਉਹ ਕਹਿੰਦੇ ਇਹਨਾਂ ਨੇ ਜਾ ਕੇ ਚੈਲੰਜ ਕੀਤਾ ਵੀ ਇੱਕ ਦੂਸਰੀ FIR ਕਿਵੇਂ ਕਰਤੀ, ਬਿਨਾਂ ਕਿਸੇ ਮੁੱਢਲੀ ਜਾਂਚ ਤੋਂ FIR ਕਿਵੇਂ ਕਰਤੀ। ਤੀਸਰਾ ਕੀਤਾ ਵੀ ਅਰੈਸਟ ਕਰਨ ਤੋਂ ਪਹਿਲਾਂ ਇਹਨਾਂ ਦੀ ਜਿਹੜੀ ਸੀ, ਜਿਹੜੇ ਸਾਡੇ ਨਿਯਮ ਸੀ, ਫੋਲੋ ਨਹੀਂ ਕੀਤੇ ਗਏ। ਤਿੰਨ ਚੀਜ਼ਾਂ ਕਹੀਆਂ, ਤਿੰਨੇ ਇਹਨਾਂ ਦੀ ਅਦਾਲਤ ਨੇ ਨਹੀਂ ਸੁਣੀ। ਬਿਕਰਮ ਸਿੰਘ ਮਜੀਠੀਆ ਜੀ, ਤੁਹਾਡੇ ਪਰਿਵਾਰ ਤੇ ਮੈਂ ਨਹੀਂ ਕਹਿ ਰਿਹਾ, ਭਗਵੰਤ ਮਾਨ ਮੁੱਖ ਮੰਤਰੀ ਨੇ ਕੱਲ੍ਹ ਸਟੇਜ ਤੋਂ ਬਕਾਇਦਾ ਤੌਰ ਤੇ ਗੱਲ ਕਹੀ ਵੀ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦਾ ਪਿਛੋਕੜ ਹੀ ਨਸ਼ਿਆਂ ਨਾਲ ਜੁੜਦਾ, ਵੀ ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਜਨਰਲ ਡਾਇਰ ਨੇ ਗੋਲੀ ਚਲਾਈ ਸੀ ਤੇ ਸ਼ਾਮ ਨੂੰ ਆ ਕੇ ਜਿਹੜਾ ਸੀ ਡਿਨਰ ਉਹ ਸੁੰਦਰ ਸਿੰਘ ਮਜੀਠੀਆ ਕੋਲ ਚੱਲੇ ਕੀਤਾ ਸੀ, ਜਿੱਥੇ ਮੁਰਗ ਮੁਸੱਲਮ ਦੇ ਇਲਾਵਾ ਨਾਲ ਵਿਦੇਸ਼ੀ ਵਿਸਕੀ ਵੀ ਚੱਲੀ ਸੀ ਤੇ ਉਹਨੂੰ ਵਧਾਈ ਦਿੱਤੀ ਗਈ ਤੇ ਸਨਮਾਨਿਤ ਕੀਤਾ ਗਿਆ, ਬਹੁਤ ਵਧੀਆ ਕੀਤਾ। ਤੁਹਾਡਾ ਤੇ ਪਿਛੋਕੜ ਹੀ ਏਦਾਂ ਦਾ।
ਹੁਣ ਇਹ ਕਹਿੰਦੇ ਸਰਾਇਆ ਇੰਡਸਟਰੀ ਸਾਡਾ ਕੋਈ ਸੰਬੰਧ ਨਹੀਂ। ਸਰਾਇਆ ਇੰਡਸਟਰੀ ਤੋਂ ਇਹਨਾਂ ਨੇ ਜਦੋਂ ਅਸਤੀਫਾ ਦਿੱਤਾ ਵਾ, ਬਕਾਇਦਾ ਤੌਰ ਤੇ ਅਸਤੀਫਾ ਉਦੋਂ ਦਿੱਤਾ ਵਾ ਜਦੋਂ ਇਹਨਾਂ ਮੰਤਰੀ ਬਣਨਾ ਸੀ। ਲੇਕਿਨ ਫੇਰ ਵੀ ਇਹਨਾਂ ਦੇ 11% ਇਹਨਾਂ ਦੇ ਸ਼ੇਅਰ ਸੀ ਤੇ 44% ਇਹਨਾਂ ਦੇ ਪਿਤਾ ਦੇ ਸੀ ਹੱਫ ਦੇ ਅੰਦਰ। ਹੱਫ ਕੀ ਹੈ? ਹਿੰਦੂ ਅਨਡਿਵਾਈਡਡ ਫੈਮਿਲੀ, ਮਤਲਬ ਸਾਂਝਾ ਸਾਰਾ ਕੰਮ ਸੀ। ਤੇ ਉਹ ਜਿਹੜੀ ਗੁਰਾਇਆ ਤੁਸੀਂ ਕਹਿੰਦੇ ਹੋ ਸਰਾਇਆ ਜਿਹੜੀ ਸਾਡੀ ਹੈਗੀ ਇੰਡਸਟਰੀ, ਸਾਡਾ ਉਹਨਾਂ ਕੋਲ ਲੈਣਾ ਦੇਣਾ ਨਹੀਂ ਗਾ। 11% ਤੁਹਾਡੇ ਸ਼ੇਅਰ, ਜਦੋਂ ਤੁਸੀਂ ਮੰਤਰੀ ਸੀ ਤੇ ਉਹਦੇ ਵਿੱਚ ਐਂਟਰੀ 1300 ਰੁਪਏ ਕਰੋੜ ਦੀ ਆਉਂਦੀ ਆ, ਤੇ ਜਦੋਂ ਤੁਸੀਂ ਮੰਤਰੀ ਨਹੀਂ ਸੀ ਉਦੋਂ ਉਹ 20 ਕਰੋੜ ਦੀ ਰਹਿ ਜਾਂਦੀ। ਕਹਿੰਦਾ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤਾ, ਕਰਨ ਤੋਂ ਬਾਅਦ ਅਸੀਂ ਹੱਥ ਪਾਇਆ ਇਹਨੂੰ। ਸਾਡੀਆਂ ਟੀਮਾਂ ਬਕਾਇਦਾ ਤੌਰ ਤੇ ਗੋਰਖਪੁਰ ਵੀ ਗਈਆਂ ਵਾ, ਦਿੱਲੀ ਵੀ ਗਈਆਂ, ਸ਼ਿਮਲੇ ਵੀ ਗਈਆਂ, ਇਸ ਕਰਕੇ ਮਜੀਠੇ ਵੀ ਗਈਆਂ ਨੇ। ਸਾਨੂੰ ਇਹਨੇ ਉਲਝਾਇਆ, ਨਾ ਇਹ ਗੋਰਖਪੁਰ ਲੈ ਕੇ ਗਿਆ, ਨਾ ਸਾਨੂੰ ਲੈ ਕੇ ਗਿਆ ਆਪਣੇ ਦਿੱਲੀ। ਤੇ ਇਹਨੇ ਕਿਹਾ ਮਜੀਠੇ ਫਲਾਣੀ ਚੀਜ਼ ਪਈ ਆ, ਸ਼ਿਮਲੇ ਪਈ ਆ, ਲੇਕਿਨ ਦਿੱਲੀ ਤੇ ਸਾਨੂੰ ਗੋਰਖਪੁਰ ਨਹੀਂ ਖੜਿਆ। ਅਸੀਂ ਹੁਣ ਆਰਡਰ ਲਿਆ ਨੇ ਕੋਰਟ ਕੋਲੋਂ ਤੇ ਅਸੀਂ ਚਲੇ ਗਏ, ਉੱਥੇ ਪਹੁੰਚ ਗਏ। ਹੁਣ ਇਹਨਾਂ ਦੇ ਵਕੀਲਾਂ ਨੂੰ ਰਾਹ ਨਹੀਂ ਲੱਭਦਾ। ਤਿੰਨ ਵਾਰੀ ਤੁਸੀਂ ਪਟੀਸ਼ਨ ਬਦਲੀ ਤੇ ਹੁਣ ਚੌਥੀ ਵਾਰੀ ਤੁਸੀਂ ਪਟੀਸ਼ਨ ਬਦਲਣ ਜਾ ਰਹੇ ਹੋ। ਜੱਜ ਕਹਿੰਦਾ ਪਹਿਲਾਂ ਤੁਸੀਂ 7 ਦਿਨ ਦੀ ਅਰੈਸਟ ਕੀਤੀ, ਉਹ ਅਰੈਸਟ ਖਤਮ, ਰਿਮਾਂਡ ਖਤਮ ਹੋ ਗਿਆ। ਮੁੜ ਕੇ 4 ਦਿਨ ਦੀ ਗੱਲ ਕੀਤੀ, ਉਹ ਵੀ ਖਤਮ ਹੋ ਗਿਆ। ਹੁਣ ਤੁਹਾਡੀ ਪਟੀਸ਼ਨ ਜਿਹੜੀ ਹੈ ਉਹ ਖਾਰਜ ਕਰਨ ਦੀ ਕਹਿੰਦੇ ਉਹ ਹੋ ਨਹੀਂ ਸਕਦਾ, ਇਨਵੈਸਟੀਗੇਸ਼ਨ ਚੱਲ ਰਿਹਾ। ਉਹ ਕਹਿੰਦੇ ਅਸੀਂ ਸੋਧ ਕੇ ਪਟੀਸ਼ਨ ਪਾਉਣੀ ਚਾਹੁੰਦੇ। ਕਹਿੰਦਾ ਲੈ ਲਓ, 15 ਦਿਨ ਟਾਈਮ ਲੈ ਲਓ। ਮਤਲਬ ਇਹਨਾਂ ਨੂੰ ਪੁਲਿਸ ਨੇ ਨਹੀਂ ਮੰਗਿਆ ਕੁਝ ਵੀ, ਪੰਜਾਬ ਸਰਕਾਰ ਨੇ ਕੁਝ ਨਹੀਂ ਮੰਗਿਆ, ਇਹਨਾਂ ਦੇ ਵਕੀਲੇ ਨੇ 15 ਦਿਨ ਮੰਗਿਆ ਤੇ ਹੁਣ 29 ਤਰੀਕ ਪੈ ਗਈ ਵੀ 29 ਤਰੀਕ ਨੂੰ ਉਹ ਨਵੇਂ ਸਿਰੋਂ ਪਟੀਸ਼ਨ ਦਾਖਲ ਕਰਨਗੇ। ਲੇਕਿਨ ਜਿਸ ਤਰੀਕੇ ਨਾਲ ਫੈਰੀ ਸੋਬਤ ਦੱਸ ਰਹੇ ਨੇ, ਉਸ ਤਰੀਕੇ ਨਾਲ ਜਿਹੜੀ ਆ ਉਹ ਬਿਕਰਮ ਸਿੰਘ ਮਜੀਠੀਆ ਦੀ ਤੁਰੰਤ ਜ਼ਮਾਨਤ ਹੋਣ ਦੇ ਅਸਾਰ ਬਹੁਤ ਘੱਟ। ਪਰ ਫਿਰ ਵੀ ਉਹ ਕਹਿੰਦੇ ਜ਼ਮਾਨਤ ਹੋਣਾ ਕੋਈ ਵੱਡੀ ਗੱਲ ਨਹੀਂ ਹੈ, ਜ਼ਮਾਨਤ ਹੋ ਜਾਂਦੀ ਆ ਤੇ ਕਈਆਂ ਬੰਦਿਆਂ ਦੇ ਕਤਲ ਦੇ ਕੇਸ ਜ਼ਮਾਨਤ ਹੋ ਜੇ, ਮੁੜ ਕੇ ਉਹ 20-20 ਸਾਲ ਬਾਅਦ ਜਾਂਦੇ। ਪਰ ਅਸੀਂ ਇਹ ਵਾਅਦਾ ਕੀਤਾ ਵੀ 60 ਦਿਨਾਂ ਦੇ ਵਿੱਚ ਵਿੱਚ ਅਸੀਂ ਚਲਾਨ ਪੇਸ਼ ਕਰਨਾ ਵਾ। ਅੱਜ ਇਸ ਗੱਲ ਨੂੰ 13 ਦਿਨ ਬੀਤ ਗਏ, 13-14 ਦਿਨ, ਤੇ ਦਿਨ ਰਹਿ ਗਏ ਸਾਰੇ 46-47। ਉਹਦੇ ਵਿੱਚ ਵਿੱਚ ਚਲਾਨ ਪੇਸ਼ ਕਰਨਾ। ਜੇ ਤੇ ਇਹਨਾਂ ਵਿਜੀਲੈਂਸ ਨੇ ਚਲਾਨ ਉੱਤੇ ਪੇਸ਼ ਕਰ ਦਿੱਤਾ ਤਾਂ ਅਸੀਂ ਸਮਝਾਂਗੇ ਵੀ ਸਰਕਾਰ ਵੀ ਸੁਹਿਰਦ ਆ ਤੇ ਵਿਜੀਲੈਂਸ ਸੁਹਿਰਦ ਆ। ਜੇ ਨਾ ਇਹਨਾਂ ਪੇਸ਼ ਕੀਤਾ, ਲਮਕਾਇਆ, ਤੇ ਫਿਰ ਉਹਦੀ ਜ਼ਮਾਨਤ ਵੀ ਹੋ ਜਾਏਗੀ ਤੇ ਫਿਰ ਅਸੀਂ ਸੋਚਾਂਗੇ ਵੀ ਨਹੀਂ, ਬਾਣੀਆਂ ਦੀ ਸਰਕਾਰ ਦੇ ਕੋਈ ਘੋਲਾ ਮਾਲਾ ਹੋ ਚੁੱਕਾ ਵਾ।